ਪਿਛਲੇ 2 ਦਿਨਾਂ ਤੋਂ ਲਗਾਤਾਰ ਹੰਸਰਾਜ ਹੰਸ ਨੂੰ ਲੈ ਕੇ ਕਾਫੀ ਤਰੀਕੇ ਦੀ ਮੀਡੀਆ ਗਲਿਆਰੇ ਵਿੱਚ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦਾ ਪੱਲਾ ਹੰਸਰਾਜ ਹੰਸ ਫੜ ਸਕਦੇ ਨੇ, ਪਰ ਜਿਹੜੀ ਲਿਸਟ ਆਈ ਹੈ ਉਸਨੇ ਉਹਨਾਂ ਤਮਾਮ ਸਵਾਲਾਂ ਦੇ ਉੱਤੇ ਜਿਹੜਾ ਹੈਗਾ ਜਵਾਬ ਇੱਕ ਤਰੀਕੇ ਦਾ ਦੇ ਦਿੱਤਾ ਹੈ ਕਿ ਹੰਸਰਾਜ ਹੰਸ ਜਿਹੜੇ ਨੇ ਉਹ bjp ਵਿੱਚ ਹੀ ਰਹਿਣਗੇ ਅਤੇ bjp ਨੇ ਉਹਨਾਂ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨ ਦਿੱਤਾ ਹੈ। ਤਾਂ ਇਸ ਵਕਤ ਸਾਡੇ ਨਾਲ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਜੀ ਮੌਜੂਦ ਨੇ। ਕੱਕੜ ਸਾਹਿਬ, ਸਭ ਤੋਂ ਪਹਿਲੇ ਤਾਂ Dainik Savera ਤੇ ਬਹੁਤ ਬਹੁਤ ਸਵਾਗਤ।
ਜੈ ਸ਼੍ਰੀ ਰਾਮ, ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ।
ਸਰ, ਕਿਸ ਤਰੀਕੇ ਦਾ ਲੱਗਦਾ, ਪਹਿਲੇ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਵਿੱਚ ਜਾਣਾ ਹੈ ਹੰਸਰਾਜ ਹੰਸ ਜੀ ਨੇ?
ਦੇਖੋ, ਚਰਚਾਵਾਂ ਲੋਕਾਂ ਨੇ ਅਫਵਾਹਾਂ ਨਾਲ ਚਲਾਈਆਂ ਸੀ, ਜੋ ਅੱਜ ਚਰਚਾਵਾਂ ਤੇ ਵਿਰਾਮ ਲੱਗ ਗਿਆ। ਹੰਸਰਾਜ ਹੰਸ ਜੀ ਨੇ ਵੀ ਬਿਆਨ ਦਿੱਤਾ ਸੀ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਮੋਦੀ ਸਾਹਿਬ ਦੇ ਨਾਲ। ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਅੱਜ ਹਰੇਕ ਵਰਕਰ ਉਹਨਾਂ ਨੂੰ ਜੀ ਆਇਆਂ ਕਹਿੰਦਾ, ਕਿਉਂਕਿ ਉਹਨਾਂ ਨੂੰ ਆਪਣਾ ਲੋਕ ਸਭਾ ਤੋਂ ਫਰੀਦਕੋਟ ਤੋਂ ਉਮੀਦਵਾਰ ਬਣਾਇਆ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਬਹੁਤ ਖੁਸ਼ ਹਾਂ। ਸਾਨੂੰ ਮਾਣ ਹੈ ਕਿ ਇੱਕ ਵਧੀਆ ਇਨਸਾਨ ਨੂੰ ਭਾਰਤੀ ਜਨਤਾ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਪਹਿਲੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ, ਉਹ ਵੀ ਕਲਾਕਾਰ ਇੱਕ, ਤੇ ਹੁਣ ਜਿਹੜਾ ਟੱਕਰ ਦੇਣ ਵਾਸਤੇ ਹੰਸਰਾਜ ਹੰਸ ਨੂੰ ਲਿਆਂਦਾ ਗਿਆ, ਕੀ ਲੱਗਦਾ ਹੈ ਟੱਕਰ ਦਿੱਤੀ ਜਾਊਗੀ ਪੂਰੇ ਤਰੀਕੇ ਨਾਲ?
ਮਾਣਯੋਗ ਹੰਸਰਾਜ ਹੰਸ ਜੀ ਤਾਂ ਪਹਿਲਾਂ ਹੀ ਐਮਪੀ ਰਹੇ ਆ delhi ਦੇ ਵਿੱਚ, ਉਹਨਾਂ ਨੂੰ ਲੋਕਾਂ ਨੇ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ। ਉਸੇ ਤਰ੍ਹਾਂ ਹੁਣ ਫਰੀਦਕੋਟ ਦੇ ਲੋਕ ਉਹਨਾਂ ਨੂੰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ।
ਬੜਾ ਫਰਕ ਹੈ ਪੰਜਾਬ ਦਾ delhi ਦਾ, ਕੀ ਲੱਗਦਾ ਹੈ ਮੁੱਦੇ ਸਮਝ ਪਾਣਗੇ?
ਪੰਜਾਬ ਦੇਖੋ ਜੀ, ਸਾਡਾ ਜਿਹੜਾ ਪੰਜਾਬ ਆ, ਲੋਕ ਬਹੁਤ ਵਧੀਆ ਪੜ੍ਹੇ ਲਿਖੇ ਨੇ, ਵੱਡੇ ਵੱਡੇ ਉੱਚ ਅਹੁਦਿਆਂ 'ਤੇ ਪੰਜਾਬ ਦੇ ਲੋਕ ਰਹੇ ਨੇ। ਹਮੇਸ਼ਾ ਹੀ ਪੰਜਾਬ ਦੀ ਰਾਜਨੀਤੀ ਤੋਂ ਦੇਸ਼ ਦੀ ਰਾਜਨੀਤੀ ਚੱਲੀ ਆ। ਉਸੇ ਤਰ੍ਹਾਂ ਪੰਜਾਬ ਦੇ ਲੋਕ ਅੱਜ ਮੋਦੀ ਸਾਹਿਬ ਦੇ ਨਾਲ ਆ, bjp ਨੂੰ ਦੇਖ ਰਹੇ ਨੇ। 2027 'ਚ ਵੀ bjp ਦੀ ਸਰਕਾਰ ਬਣੂਗੀ। ਉਸੇ ਤਰ੍ਹਾਂ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ 'ਤੇ bjp ਦੇ ਜਿਹੜੇ ਉਮੀਦਵਾਰ ਆ, ਹੁੰਮ ਹੁਮਾ ਕੇ ਚੋਣ ਲੜਨਗੇ ਅਤੇ ਜਿੱਤ ਪ੍ਰਾਪਤ ਕਰਨਗੇ।
ਗੌਰਵ ਜੀ, ਇਹ ਤਾਂ ਨਹੀਂ ਹੋਵੇਗਾ ਜਿਸ ਤਰੀਕੇ ਨਾਲ ਲੋਕ ਸਟਰਗਲ ਕਰਦੇ ਰਹੇ ਨੇ, ਕਾਫੀ ਦਾਅਵੇਦਾਰੀ ਠੋਕਦੇ ਰਹੇ ਨੇ bjp ਵੱਲੋਂ ਕਿ ਸਾਨੂੰ ਟਿਕਟ ਦਿੱਤੀ ਜਾ ਸਕਦੀ ਹੈ, ਤਾਂ ਵਿਰੋਧ ਦਾ ਜਿਹੜੇ ਲੋਕਾਂ ਨੇ ਸਾਹਮਣਾ ਕੀਤਾ ਉਸ ਦੌਰਾਨ ਕਾਫੀ ਸਟਰਗਲ ਕੀਤਾ, ਉਹਨਾਂ ਦੇ ਮਨ ਦੇ ਵਿੱਚ ਨਿਰਾਸ਼ਾ ਨਹੀਂ ਆਊਗੀ ਕਿ ਪੈਰਾਸ਼ੂਟ ਰਾਹੀਂ ਜਿਹੜਾ ਉਮੀਦਵਾਰ ਐਲਾਨਤਾ?
ਨਹੀਂ, ਤੁਸੀਂ ਪੈਰਾਸ਼ੂਟ ਨਾ ਨਾ ਗਿਣੋ ਜੀ। ਹੰਸਰਾਜ ਹੰਸ ਜੀ ਭਾਰਤੀ ਜਨਤਾ ਪਾਰਟੀ ਤੋਂ ਪਿਛਲੇ ਕਈ ਸਮੇਂ ਤੋਂ ਆ, ਐਮਪੀ ਰਹੇ ਆ, ਸਾਡੇ ਚੇਅਰਮੈਨ ਰਹੇ ਆ। ਕੋਈ ਪੈਰਾਸ਼ੂਟ ਵਾਲੀ ਤਾਂ ਕੋਈ ਗੱਲ ਹੀ ਨਹੀਂ, ਪਹਿਲਾਂ ਹੀ ਉਹ ਪੰਜਾਬ ਦੇ ਵਸਨੀਕ ਆ, ਆਪਣਾ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੀ ਨਹੀਂ। ਬਾਕੀ ਜਿਹੜੀ ਟਿਕਟ ਦੇਣ ਦੀ ਗੱਲ ਆ, ਉਹ ਕੇਂਦਰੀ ਪਾਰਲੀਮੈਂਟ ਬੋਰਡ ਨੇ ਦੇਣੀ ਆ। ਬਹੁਤ ਵਧੀਆ ਫੈਸਲਾ ਸਾਡੀ ਪਾਰਟੀ ਨੇ ਲਿਆ, ਅਸੀਂ ਪੂਰਾ ਪੂਰਾ ਸਵਾਗਤ ਕਰਦੇ ਹਾਂ।
ਤਿੰਨ ਜ਼ਿਲ੍ਹਿਆਂ ਦੇ ਪ੍ਰਧਾਨ ਨਾਲ ਗੱਲ ਹੋ ਗਈ ਆਪਸ 'ਚ, ਸੰਤੁਸ਼ਟ ਸਾਰੇ?
ਅਕਸਰ ਹੀ ਸਾਡੀ ਗੱਲ ਹੁੰਦੀ ਰਹਿੰਦੀ ਹੈ, ਸਾਰੇ ਸੰਤੁਸ਼ਟ ਆ, ਸਾਰੇ ਵਰਕਰ ਸੰਤੁਸ਼ਟ ਆ, ਸਾਰੇ ਵਰਕਰਾਂ 'ਚ ਖੁਸ਼ੀ ਦੀ ਲਹਿਰ ਆ।
ਕਿਵੇਂ ਗਰਾਊਂਡ ਤਿਆਰ ਕਰੋਗੇ? ਹੁਣ ਬਹੁਤ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਵੀ ਤਿਆਰ ਨੇ ਤੁਹਾਡਾ ਵਿਰੋਧ ਕਰਨ ਦੇ ਲਈ।
ਦੇਖੋ ਜੀ, ਕਿਸਾਨ ਸਾਡੇ ਭਰਾ, ਸਾਡਾ ਨਹੁੰ ਮਾਸ ਦਾ ਰਿਸ਼ਤਾ।
ਸਾਡੇ ਵਿੱਚ ਕੋਈ ਫਰਕ ਨਹੀਂ, ਨਾ ਹੀ ਕਿਤੇ ਮੈਂ ਕੋਈ ਵਿਰੋਧ ਵਾਲੀ ਗੱਲ ਸੁਣੀ ਹੈ। ਭਰਾ ਸਾਡੇ ਨਾਲ ਸਹਿਯੋਗ ਕਰ ਰਿਹਾ, ਲੋਕ ਮੋਦੀ ਸਾਹਿਬ ਦੇ ਨਾਲ। ਕਿਸਾਨ ਸਨਮਾਨ ਨਿਧੀ ਦਾ ਅੱਜ ਲੱਖਾਂ ਹੀ ਕਿਸਾਨਾਂ ਨੂੰ ਫਾਇਦਾ ਹੋਇਆ, ਹੋ ਵੀ ਰਿਹਾ ਅਤੇ ਲੋਕ ਮੋਦੀ ਸਾਹਿਬ ਨੂੰ ਚੁਣ ਰਹੇ ਆ ਅਤੇ ਹੁੰਮ ਹੁਮਾ ਕੇ 400 ਦੇ ਉੱਤੇ ਸਾਡੀਆਂ ਸੀਟਾਂ ਨਾਲ ਸਰਕਾਰ ਬਣਨ ਜਾ ਰਹੀ ਹੈ।
ਕਰਮਜੀਤ ਅਨਮੋਲ ਦਾ ਬੜਾ ਜ਼ਬਰਦਸਤ welcome ਹੋਇਆ ਸੀ ਫਰੀਦਕੋਟ ਵਿੱਚ, ਕੀ ਲੱਗਦਾ ਹੰਸਰਾਜ ਹੰਸ ਦਾ ਵੀ ਉਸ ਤਰੀਕੇ ਨਾਲ welcome ਹੋਏਗਾ?
ਉਦੋਂ ਵੱਡਾ welcome ਕਰਾਂਗੇ ਜੀ, ਉਦੋਂ ਵੱਡਾ ਰੋਡ ਸ਼ੋਅ ਕਰਾਂਗੇ ਅਤੇ ਕਰਕੇ ਦਿਖਾਵਾਂਗੇ।
Thank you very much. ਤਾਂ ਗੌਰਵ ਕੱਕੜ ਜੀ ਸਾਡੇ ਨਾਲ ਮੌਜੂਦ ਸੀਗੇ, ਜ਼ਿਲ੍ਹਾ ਪ੍ਰਧਾਨ ਨੇ BJP ਦੇ, ਅਤੇ ਖੁਸ਼ੀ ਜਤਾਈ ਜਾ ਰਹੀ ਹੈ ਹਰ ਇੱਕ ਇਹਨਾਂ ਦੇ ਵਰਕਰ ਵੱਲੋਂ ਕਿ ਹੰਸਰਾਜ ਹੰਸ ਨੂੰ ਜੋ ਟਿਕਟ ਦਿੱਤੀ ਗਈ ਹੈ ਅਤੇ ਇੱਕ ਵਧੀਆ ਚਿਹਰਾ ਜਿਹੜਾ ਹੈਗਾ ਉਹ ਫਰੀਦਕੋਟ ਵਾਸੀਆਂ ਨੂੰ ਦਿੱਤਾ ਗਿਆ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਕਲਾਕਾਰਾਂ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਕਲਾਕਾਰਾਂ ਨੂੰ ਮੈਦਾਨ ਵਿੱਚ ਉਤਾਰਿਆ ਜਾ ਰਿਹਾ ਇਸ ਵਕਤ। ਫਰੀਦਕੋਟ ਲੱਗਦਾ ਕਿ ਇਸੇ ਤਰੀਕੇ ਨਾਲ ਕਾਫੀ ਹੋਟ ਸੀਟ ਬਣ ਜਾਵੇਗੀ ਜੇਕਰ ਹਰ ਇੱਕ ਪਾਰਟੀ ਇਸ ਸੀਟ ਦੇ ਉੱਤੇ ਕਲਾਕਾਰ ਨੂੰ ਟੱਕਰ ਦੇਣ ਦੇ ਲਈ ਕਲਾਕਾਰ ਨੂੰ ਮੈਦਾਨ ਵਿੱਚ ਉਤਾਰੇਗੀ। ਫਿਲਹਾਲ ਵੇਖਦੇ ਹਾਂ ਕਿ ਲੋਕ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।